Singh Sahib Giani Raghbir Singh ਨੇ ਇੱਕ ਆਖਰੀ ਮੀਟਿੰਗ ਸੱਦ ਲਈ ਹੈ। ਨਿਊਜ਼ ਰਿਪੋਰਟਸ ਮੁਤਾਬਕ ਇੱਕ ਤਰੀਕ ਮਖਸੂਸ ਦੱਸੀ ਜਾ ਰਹੀ ਹੈ ਜੋ ਕਿ ਪੱਚੀ ਨਵੰਬਰ ਹੈ। ਪੱਚੀ ਨਵੰਬਰ ਇੱਕ ਤਰੀਕ ਮਿੱਥ ਲਈ ਗਈ ਹੈ, ਪਰ ਅਜੇ ਵੀ ਇਹ ਚਰਚਾਵਾਂ ਨੇ ਕਿ ਜੇ ਪੱਚੀ ਨੂੰ ਬਾਈ ਚਾਂਸ ਇਹ ਮੀਟਿੰਗ ਨਹੀਂ ਹੁੰਦੀ ਤਾਂ ਇਸ ਮੀਟਿੰਗ ਨੂੰ ਅਗਲੇ ਕੁਝ ਦਿਨਾਂ ਤੱਕ ਸ਼ਿਫਟ ਕਰ ਦਿੱਤਾ ਜਾਵੇਗਾ, ਯਾਨੀ ਕਿ ਅੰਤਲੇ ਪੰਜ ਛੇ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਗੇਮ ਘੁੰਮ ਜਾਵੇਗੀ। ਹੁਣ ਇਹ ਮੀਟਿੰਗ ਕਿਉਂ ਸੱਦੀ ਜਾ ਰਹੀ ਹੈ? ਦਰਅਸਲ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ ਔਰ ਉਸੇ ਮੁਤਾਲਕ ਲਗਾਤਾਰ ਚਰਚਾਵਾਂ ਦਾ ਮਾਹੌਲ ਗਰਮ ਸੀ। ਇਸੇ ਦਰਮਿਆਨ ਇੱਕ ਮੀਟਿੰਗ ਹੋ ਹਟੀ ਜਿਹਦੇ ਵਿੱਚ ਬੁੱਧੀਜੀਵੀ ਆਏ, ਪਰ ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇੱਕ ਓਪਨ ਐਂਡਡ ਬਿਆਨ ਦੇ ਦਿੱਤਾ ਸੀ ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਜੇ ਲੋੜ ਪਈ ਤਾਂ ਹੋਰ ਮੀਟਿੰਗ ਵੀ ਸੱਦਾਂਗੇ, ਔਰ ਉਸ ਮੀਟਿੰਗ ਨੂੰ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਨਿਹੰਗ ਜਥੇਬੰਦੀਆਂ ਦੇ ਨਾਲ, ਸਿੰਘਾਂ ਦੇ ਨਾਲ ਵਿਚਾਰਿਆ ਜਾਵੇਗਾ। ਹੁਣ ਉਹੀ ਮੀਟਿੰਗ ਹੋਣ ਦਾ ਸਮਾਂ ਨਜ਼ਦੀਕ ਆ ਰਿਹਾ, ਇਹ ਗੱਲਾਂ ਹੁਣ ਚੱਲ ਪਈਆਂ ਨੇ। ਪੱਚੀ ਨਵੰਬਰ ਦੱਸਿਆ ਜਾ ਰਿਹਾ, ਨਿਊਜ਼ ਰਿਪੋਰਟਸ ਮੁਤਾਬਕ ਪੱਚੀ ਤਰੀਕ ਮਖਸੂਸ ਰੱਖ ਲਈ ਗਈ ਹੈ। ਹਾਲਾਂਕਿ ਲੰਘੇ ਦਿਨੀ ਇੱਕ ਹੋਰ ਮੀਟਿੰਗ ਅੰਦਰ ਖਾਤੇ ਹੋਈ ਹੈ ਜਿਹੜੀ ਚਰਚਾ ਦਾ ਵਿਸ਼ਾ ਬਣ ਗਈ। ਸਿੰਘ ਸਾਹਿਬ ਦੇ ਘਰ ਅੰਮ੍ਰਿਤਸਰ ਰਿਹਾਇਸ਼ ਦੇ ਵਿੱਚ ਇੱਕ ਮੀਟਿੰਗ ਹੋਈ ਜਿਹਨੇ ਅਚਾਨਕ ਚਰਚਾ ਛੇੜ ਦਿੱਤੀ, ਔਰ ਹੁਣ ਤਾਂ ਇਹ ਵੀ ਗੱਲਾਂ ਚੱਲ ਪਈਆਂ ਨੇ ਕਿ ਉਹ ਮੀਟਿੰਗ ਦਰਅਸਲ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੱਦੀ ਗਈ ਸੀ। ਹੈਰਾਨੀ ਦੀ ਗੱਲ ਹੈ, ਬਹੁਤ ਸਾਰੀਆਂ ਗੱਲਾਂ ਕਹੀਆਂ ਜਾ ਰਹੀਆਂ, ਬੜੇ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਹੁਣ ਤੱਕ ਗੱਲਾਂ ਇੱਥੋਂ ਤੱਕ ਪਹੁੰਚ ਗਈਆਂ ਇਲਜ਼ਾਮਾਂ ਦੀਆਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਆਮਦਨ ਨਾਲੋਂ ਜ਼ਿਆਦਾ ਜਾਇਦਾਦ ਬਣਾਉਣ ਦੇ ਸਿੱਧੇ ਅਸਿੱਧੇ ਇਲਜ਼ਾਮ ਲਗਾਏ ਜਾਣ ਲੱਗੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਜਥੇਦਾਰ ਭਾਈ ਰਣਜੀਤ ਸਿੰਘ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਇਹ ਇਲਜ਼ਾਮ ਕਿਸ ਹੱਦ ਤੱਕ ਐਸਕੇਲੇਟ ਹੋਣਗੇ ਜਾਂ ਇਹਨਾਂ ਦਾ ਕੀ ਕੀਤਾ ਜਾਵੇਗਾ, ਇਹ ਤਾਂ ਵਕਤ ਦੱਸੇਗਾ। ਪਰ ਦੂਜੇ ਪਾਸੇ ਮੀਡੀਆ ਰਿਪੋਰਟਸ ਮੁਤਾਬਕ ਇੱਕ ਤਰੀਕ ਮਖਸੂਸ ਰੱਖ ਲਈ ਗਈ ਹੈ, ਉਸ ਤਰੀਕ ਨੂੰ ਸੂਤਰਾਂ ਮੁਤਾਬਕ ਮੀਟਿੰਗ ਸੱਦੀ ਜਾ ਸਕਦੀ ਹੈ। ਹੋ ਸਕਦਾ ਹੈ ਕਿ ਉਸ ਤੋਂ ਅੱਗੇ ਕੁਝ ਦਿਨਾਂ ਤੱਕ ਵੀ ਉਸ ਨੂੰ ਸ਼ਿਫਟ ਕਰ ਦਿੱਤਾ ਜਾਵੇ ਜੇ ਲੋੜ ਮਹਿਸੂਸ ਹੋਈ ਤਾਂ। ਹੁਣ ਵੱਡੀ ਗੱਲ ਇਹ ਵੀ ਹੈ ਕਿ ਇਸ ਮੀਟਿੰਗ ਦੇ ਵਿੱਚ ਸੱਦਿਆ ਕਿਹਨੂੰ ਜਾਵੇਗਾ। ਅੱਜ ਬਾਈ ਤਰੀਕ ਹੋ ਗਈ ਹੈ, ਪੱਚੀ ਤਰੀਕ ਚੰਦ ਦਿਨਾਂ ਦੀ ਵਿੱਥ ਤੇ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕਿਹਨਾਂ ਕਿਹਨਾਂ ਨੂੰ ਸੱਦਿਆ ਜਾਵੇਗਾ, ਕਿਹਨਾਂ ਨੂੰ ਸੱਦੇ ਪੱਤਰ ਜਾਣਗੇ, ਕੌਣ ਆਣਗੇ ਤੇ ਫੈਸਲਾ ਆਖਿਰਕਾਰ ਕੀ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੇ ਭਵਿੱਖ ਦਾ ਫੈਸਲਾ, ਤਨਖਾਹ ਲੱਗਣ ਦਾ ਫੈਸਲਾ ਕਿਵੇਂ ਹੁੰਦਾ, ਕੀ ਕੁਝ ਕੀਤਾ ਜਾਂਦਾ, ਕਿਹੜਾ ਫੈਸਲਾ ਸਾਹਮਣੇ ਆਉਂਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi.